ਸਾਡੇ ਮਾਨਯੋਗ ਨੈਸ਼ਨਲ ਕੋਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਭਗਵੰਤ ਮਾਨ ਜੀ ਨੇ ਲੁਧਾਨੇ ਤੋਂ ਯੁੱਧ ਨਸ਼ੇ ਵਿਰੋਧੀ ਸ਼ੁਰੂਆਤ ਕੀਤੀ ਸੀ ਉਹਦੇ ਵਾਸਤੇ ਮੈਂ ਸਾਰੇ ਜ਼ਿਲ੍ਹਿਆਂ ਦਾ ਟੂਰ ਕਰ ਰਿਹਾ ਤੇ ਇਸ ਵੇਲੇ ਮੈਂ ਫਰੀਦਕੋਟ ਆ ਤੇ ਇਹਦੇ ਵਿੱਚ ਅਸੀਂ ਇੱਥੇ ਸਾਡੇ ਕੋਲੇ 60 ਬੈਡ ਸਿਗਰਟ ਡੀ ਐਡਿਕਸ਼ਨ ਦੇ ਵਿੱਚ ਤੇ ਅੱਜ ਅਸੀਂ ਵਧਾ ਕੇ ਉਹਨਾਂ ਨੂੰ 300 ਬੈਡ ਕੀਤੇ ਆ ਤਾਂ ਕਿ ਕਿਸੇ ਨੂੰ ਵੀ ਇਲਾਜ ਦੇ ਵਿੱਚ ਕਿਸੇ ਕਿਸਮ ਦੀ ਦਿੱਕਤ ਨਾ ਆਵੇ ਇਸ ਤੋਂ ਸਾਰੇ ਜਿਹੜੇ ਸਾਡੇ ਓਟ ਸੈਂਟਰ ਆ ਬਹੁਤ ਅੱਛੇ ਚੱਲ ਰਹੇ ਆ ਔਰ ਲੋਕਾਂ ਦੀ ਗਿਣਤੀ ਲਗਾਤਾਰ ਵੱਧ ਰਹੀ ਆ ਲੋਕਾਂ ਨੂੰ ਵਿਸ਼ਵਾਸ ਹੋ ਰਿਹਾ ਔਰ ਇਹ ਜਿਹੜੀ ਯੋਧ ਨਸ਼ੇ ਵਿਰੋਧ ਮੁਹਿੰਮ ਹੈ ਪੰਜਾਬ ਸਰਕਾਰ ਦੀ ਇਹ ਨਸ਼ੇ ਕਰਨ ਵਾਲਿਆਂ ਵਾਸਤੇ ਤਾਂ ਵਰਦਾਨ ਸਾਬਤ ਹੋ ਹੀ ਰਹੀ ਹੈ ਨਾਲ ਹੀ ਨਾਲ ਜਿਹੜਾ ਹੈਗਾ ਉਹ ਜਿਹੜਾ ਜੁਰਮ ਹੈ क्राइम ਹੈ ਜਿਹੜਾ ਪੈਕਟੀ क्राइम ਹੈ 스내ਚਿੰਗਸ ਹੋਰ ਜਿੰਨਾ ਵੀ ਤੁਹਾਡੇ ਲੁੱਟਖੋਹਾਂ ਉਹਦੇ ਉਹ ਉਹ ਉਹਨੂੰ ਵੀ ਠੱਣ ਪੈ ਰਹੀ ਹੈ ਔਰ ਇਹਦੇ ਨਾਲ ਨਾਲ ਜਿਹੜਾ ਸਾਡਾ ਜਿਵੇਂ ਚਾਹੇ ਸਾਡੀਆਂ ਜੇਲ੍ਹਾਂ ਹੈਗੀਆਂ ਜਿਹੜੀਆਂ ਓਵਰਕਰਾਊਡਡ ਹੈ ਉਹਦੇ ਚ ਜਿਆਦਾ ਜਿਹੜੀ ਓਵਰਕਰਾਉਡਿੰਗ ਹੈ ਉਹ ਜਿਹੜੇ ਡਰੱਗ ਰਿਲੇਟਡ ਕੇਸਸ ਆ ਉਹਦੇ ਕਰਕੇ ਆ ਤੇ ਜੁਡੀਸ਼ਰੀ ਉੱਤੇ ਵੀ ਲੋਡ ਘਟੇਗਾ ਔਰ ਸਮਾਜ ਨੂੰ ਇਹਦੇ ਲੰਬੇ ਸਮੇਂ ਦੇ ਵਿੱਚ ਬਹੁਤ ਫਾਇਦੇ ਹੋਣਗੇ ਕਿ ਜਦੋਂ ਬੱਚੇ ਨਸ਼ਾ ਛੱਡ ਕੇ ਕੰਮ ਤੇ ਲੱਗਣਗੇ ਪ੍ਰੋਡਕਟਿਵਿਟੀ ਵਧੇਗੀ ਔਰ ਇਹਦੇ ਵਾਸਤੇ ਅਸੀਂ ਕੰਪਰੀহেনਸਿਵ ਥਿਊ ਲੈ ਕੇ ਜਿਸ ਤਰ੍ਹਾਂ ਮੈਂ ਦੱਸਿਆ ਵੀ 300 ਜਿਹੜੇ ਅਸੀਂ ਡੀਡਿਕਸ਼ਨ ਬੈਡਸ ਪਲੱਸ ਰੀਹੈਬ ਤੇ ਇਹਦੇ ਨਾਲ ਅਸੀਂ ਸਕਿੱਲ ਡਵੈਲਪਮੈਂਟ ਜਿਹੜੇ ਬੱਚੇ ਸਾਡੇ ਕੋਲੇ ਆਣਗੇ ਉਹਨਾਂ ਨੂੰ ਸਾਰਿਆਂ ਨੂੰ ਜਿਹੜੇ ਟੀਕੇ ਲਾਉਂਦੇ ਆ ਉਹਨਾਂ ਨੂੰ ਅਸੀਂ ਇਮੀਡੀਏਟਲੀ ਜਿਹੜਾ ਹੈਗਾ ਉਹ ਲਿਕੁਇਡ ਮੈਥਡ ਆਨ ਥੈਰੇਪੀ ਸ਼ੁਰੂ ਕਰ ਰਹੇ ਹਾਂ ਔਰਲ ਸਬਸਟੀਟਿਊਸ਼ਨ ਥੈਰੇਪੀ ਸਾਡੀ ਆਲਰੇਡੀ ਚੱਲ ਰਹੀ ਹੈ ਉਹਦੇ ਨਾਲ ਕੀ ਹੋਏਗਾ ਕਿ ਇੱਕ ਤਾਂ ਬੱਚੇ ਐਚਆਈਵੀ ਤੋਂ ਮਤਲਬ ਜਿਹੜਾ ਹੈਗਾ ਤੁਹਾਡਾ ਏਡਸ ਦੀ ਬਿਮਾਰੀ ਤੋਂ ਕਾਲੇ ਪੀੜੀਆਂ ਤੋਂ ਬਚਣਗੇ ਤੇ ਦੂਜੀ ਗੱਲ ਹੈ ਕਿ ਜਦੋਂ ਨਸ਼ਾ ਛੱਡਣਗੇ ਕੰਮ ਸਿੱਖਣਗੇ ਤੇ ਅਸੀਂ ਇਸੇ ਤਰ੍ਹਾਂ ਇੰਡਸਟਰੀ ਦੇ ਨਾਲ ਤੇ ਕਿਹੜੇ ਕਿਹੜੇ ਉਹਨਾਂ ਨੂੰ 스킬 ਚਾਹੀਦੇ ਆ ਸਾਫਟ ਸਕਿੱਲ ਕਿਹੜੇ ਕਿਹੜੇ ਆ ਖੇਤੀਬਾੜੀ ਦੇ ਅਧਾਰਤ ਕਿਹੜੇ ਕਿਹੜੇ ਆ ਆਰਟੀਆਈ ਚ ਕਿਹੜੇ ਕਿਹੜੇ ਸਿੱਖ ਸਕਦੇ ਉਹਨਾਂ ਸਾਰਿਆਂ ਨਾਲ ਕੋਆਰਡੀਨੇਟ ਕਰਕੇ ਇੱਕ ਡਿਸਟ੍ਰਿਕਟ ਲੈਵਲ ਤੇ ਕੋਆਰਡੀਨੇਸ਼ਨ ਕਮੇਟੀਆਂ ਬਣਾ ਕੇ ਤੇ ਉਹਨਾਂ ਨੂੰ ਪਹਿਲਾਂ ਕੰਮ ਸਿਖਾ ਕੇ ਤੇ ਫਿਰ ਉਹਨਾਂ ਨੂੰ ਕੰਮ ਸ਼ੁਰੂ ਕਰਾਉਣਾ ਉਹਦੇ ਵਾਸਤੇ ਜਿਵੇਂ ਖੇਤੀਬਾੜੀ ਚ ਬਹੁਤ ਸਾਰੀਆਂ ਸਕੀਮਾਂ ਆ ਗਈਆਂ ਜਿਹਦੇ ਚ 2 ਲੱਖ ਤੋਂ ਲੈ ਕੇ 25 ਲੱਖ ਰੁਪਏ ਤੱਕ ਜਿਹੜਾ ਹੈਗਾ ਉਹ ਉਹਨਾਂ ਨੂੰ ਲੋਨ ਮਿਲਦਾ ਔਰ ਉਹਦੇ ਚ ਮੇਜਰ ਕੰਪੋਨੈਂਟ ਸਬਸਿਡੀ ਆ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਸਕੀਮਾਂ ਹੋਰ ਵੀ ਜਿਹੜੀਆਂ ਹੈਗੀਆਂ ਜਿਨ੍ਹਾਂ ਦੇ ਵਿੱਚ ਆਪਣੇ ਕੋਈ ਬੰਦਾ ਆਪਣਾ ਕੋਈ ਕੰਮ ਸ਼ੁਰੂ ਕਰਨਾ ਚਾਹੁੰਦਾ ਹੈ ਚਾਹੇ ਕੋਈ ਛੋਟਾ ਮੋਟਾ ਉਹਦਾ ਆਪਣਾ ਕੋਈ ਐਂਟਰਪ੍ਰਾਈਜ਼ ਹੋਵੇ ਜਾਂ ਕੋਈ ਆਪਣੀ ਵਾਹਸ ਖਰੀਦਣਾ ਚਾਹੁੰਦਾ ਸੋ ਉਹਨਾਂ ਸਾਰਿਆਂ ਵਾਸਤੇ ਜਿਹੜਾ ਹੈਗਾ ਉਹ ਲੋਨ ਦੀ ਫੈਸਿਲਿਟੀ ਵੀ ਕਰ ਰਹੇ ਆ ਸੋ ਇੱਕ ਕੰਪਰੀਹੈਂਸਿਵ ਪੈਕੇਜ ਹੈ ਕਿ ਨਸ਼ਾ ਛੁਡਾਣਾ ਫਿਰ ਕੰਮ ਤੇ ਲਾਣਾ ਤੇ ਉਹਦੇ ਉਸ ਤੋਂ ਬਾਅਦ ਜਿਹੜਾ ਹੈਗਾ ਉਹਨੂੰ ਕੰਮ ਸਿਖਾ ਕੇ ਉਹਨੂੰ ਕੰਮ ਤੇ ਲਾਣਾ ਤੇ ਦੂਜੇ ਪਾਸੇ ਜਿਹੜੇ ਨਸ਼ਾ ਕਰਦੇ ਆ ਉਹਨਾਂ ਦੇ ਨਾਲ ਪੁਲਿਸ ਵੱਲੋਂ ਜਿਹੜੀ ਸਖਤੀ ਹੈ ਉਹ ਪੂਰੀ ਵਰਤੀ ਜਾਂਦੀ ਹੈ ਇਸ ਤਰ੍ਹਾਂ ਵਰਤੀ ਜਾਂਦੀ ਰਹੇਗੀ ਤੇ ਉਹਦਾ ਵੀ ਬਹੁਤ ਅੱਛਾ ਰਿਜ਼ਲਟ ਆ ਰਿਹਾ ਕਿ ਜਿਹੜੇ ਪਹਿਲਾਂ ਛੋਟੇ-ਮੋਟੇ ਕਹਿੰਦੇ ਸੀ ਹੁਣ ਵੱਡੇ ਸਮੱਗਰ ਬਹੁਤ ਸਾਰੇ ਜਿਹੜੇ ਦੂਜੇ ਬੰਦੇ ਵੀ ਫੜੇ ਜਾ ਰਹੇ ਆ ਸਭ ਤੋਂ ਵੱਡੀ ਗੱਲ ਇਹ ਆ ਕਿ ਅਰਵਿੰਦ ਕੇਜਰੀਵਾਲ ਭਗਵੰਤ ਮਾਨ ਜੀ ਨੇ ਔਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਉਹਨਾਂ ਨੇ ਜਿਹੜੀ ਪਿਛਲੇ ਬਹੁਤ ਤਿੰਨ-ਚਾਰ ਦਹਾਕਿਆਂ ਤੋਂ ਸਿਆਸੀ ਪੁਸਤ ਪਣਾਈ ਸੀ ਜਿਹੜੀ ਕਿ ਪੋਲੀਟੀਕਲ ਪੈਟਰੋਨੇਜ ਸੀ ਨਸ਼ਾ ਦੇ ਬਿਜ਼ਨਸ ਦੀ ਉਹ ਸਾਰੀ ਖਤਮ ਕਰਤੀ ਆ ਹੁਣ ਇਸ ਵੇਲੇ ਕੋਈ ਪੋਲੀਟੀਕਲ ਪੈਟਰੋਨੇਜ ਨਹੀਂ ਹੈ ਔਰ ਜਿਹੜੇ ਨਸ਼ਾ ਵੇਚਣ ਵਾਲੇ ਆ ਉਹਨਾਂ ਦੀ ਹਾਲਤ ਇੱਥੇ ਤੱਕ ਪਹੁੰਚ ਗਈ ਹੈ ਕਿ ਪਾਕਿਸਤਾਨ ਤੋਂ ਡਰੋਨ ਆਉਂਦੀ ਸੀ ਨਸ਼ਾ ਸੁੱਟ ਕੇ ਜਾਂਦੀ ਸੀ ਉਹਦੇ 'ਚ 70% ਰਿਡਕਸ਼ਨ ਹੋਈ ਹੈ ਜੀ 70% ਘਟ ਜਾਂਦੀ ਹੈ ਤੇ ਜੇ ਕੋਈ ਪੈਕੇਟ ਸੁੱਟ ਵੀ ਜਾਂਦਾ ਉਹਨੂੰ ਚੱਕਣ ਨਹੀਂ ਜਾਂਦਾ ਕੋਈ ਵੀ ਉਹ ਕਹਿੰਦਾ ਜੀ ਚੱਕਣ ਕਿਉਂ ਨਹੀਂ ਜਾਂਦੇ ਕਹਿੰਦਾ ਜੀ ਜਿਹੜੀ ਪੰਜਾਬ ਪੁਲਿਸ ਆ ਗਿੱਟੇ ਸੇਕ ਦਿੰਦੀ ਆ ਪਿੱਛੋਂ ਸੋ ਇੱਕ ਜਿਹੜਾ ਇੱਕ ਫੀਅਰ ਆਫ ਗੋਡ ਤੇ ਫੀਅਰ ਆਫ ਪੁਲਿਸ ਜਿਹੜਾ ਜਿਹੜਾ ਸਕਿਉਰਿਟੀ ਏਜੰਸੀਜ਼ ਦਾ ਉਹ ਜਿਹੜੇ ਨਸ਼ਾ ਤਸਕਰ ਸੀਗੇ ਉਹਨਾਂ ਦੇ ਦਿਮਾਗ ਦੇ ਵਿੱਚ ਚੜਾ ਹੈਗਾ ਇਹ ਪਹਿਲੀ ਵਾਰੀ ਹੋਇਆ ਪੰਜਾਬ ਦੇ ਵਿੱਚ ਉਹ ਜਾਂ ਤਾਂ ਪੰਜਾਬ ਛੱਡ ਕੇ ਭੱਜ ਰਹੇ ਆ ਤੇ ਜਾਂ ਇਹ ਕੰਮ ਛੱਡ ਰਹੇ ਆ ਉਹ ਸੋ ਇਹ ਓਵਰਆਲ ਜਿਹੜਾ ਇਹਨੂੰ ਬਹੁਤ ਭਰਮਾ ਹੰਗਾਰਾ ਮਿਲ ਰਿਹਾ ਲੋਕਾਂ ਲੋਕਾਂ ਵੱਲੋਂ ਵੀ ਖਾਸ ਕਰਕੇ ਮਾਤਾਵਾਂ ਵੱਲੋਂ ਤੇ ਭੈਣਾਂ ਵੱਲੋਂ ਉਹ ਉਹ ਬਹੁਤ ਜ਼ਿਆਦਾ ਅਸੀਸਾਂ ਦਿੰਦੀਆਂ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਨੂੰ ਔਰ ਪੁਲਿਸ ਨੂੰ ਔਰ ਸਾਰੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਕਿ ਤੁਸੀਂ ਇਹ ਬਹੁਤ ਨੇਕ ਕੰਮ ਕਰਦੇ ਹੋ ਜਿਹੜਾ ਆਉਣ ਵਾਲੀ ਪੀੜ੍ਹੀ ਨੂੰ ਨਾਮਰਾਦ ਜਿਹੜੀ ਹੈਗੀ ਆ ਅਲਾਮਤ ਉਹ ਤੁਸੀਂ ਬਚਾ ਰਹੇ ਹੋ ਤੇ ਇਹ ਸਾਡਾ ਜਿਹੜਾ ਮੁੱਖ ਕੰਮ ਹੈ ਜੀ ਉਹ ਹੈਗਾ ਕਿ ਬੱਚਿਆਂ ਨੂੰ ਨਸ਼ੇ ਛਡਾਣਾ ਕੰਮ ਸਿਖਾਣਾ ਤੇ ਕੰਮ ਤੇ ਲਾਣਾ ਤੇ ਦੂਜਾ ਜਿਹੜਾ ਮੇਰੇ ਮਿਸ਼ਨ ਦਾ ਪਾਰਟ ਹੈ ਜਿਹਦੇ ਕਰਕੇ ਮੈਂ ਸਾਰੇ ਪੰਜਾਬ ਦਾ ਟੂਰ ਕਰ ਰਿਹਾ ਉਹ ਹੈਗਾ ਕਿ ਡੈਂਗੂ ਚਿਕਨਗੁਨੀਆ ਮਲੇਰੀਆ ਡਾਇਰੀਆ ਤੁਹਾਡੇ ਜਿਸ ਤਰ੍ਹਾਂ ਹੋ ਗਿਆ ਵੀ ਕੋਲਰਾ ਵਗੈਰਾ ਇਹ ਜਦੋਂ ਬਰਸਾਤ ਆਉਂਦੀ ਆ ਬਾਰਿਸ਼ਾ ਸ਼ੁਰੂ ਹੁੰਦੀ ਆ ਇੱਕ ਬਾਰਿਸ਼ ਪੈ ਗਈ ਆ ਤੇ ਉਹਦੇ ਵਿੱਚ ਇਹ ਬਿਮਾਰੀਆਂ ਬਹੁਤ ਵੱਧ ਜਾਂਦੀਆਂ ਔਰ ਏਮਜ਼ ਦੀ ਸਟੱਡੀ ਹੋਈ ਸੀ ਜੀ ਆਲ ਇੰਡੀਆ ਇੰਸਟੀਚਿਊਟ ਦੀ ਕਿ 10 ਦੇ ਵਿੱਚੋਂ 8 ਬੰਦੇ ਜਦੋਂ ਕੋਈ ਬੰਦਾ ਬਿਮਾਰ ਹੋ ਜਾਏ ਕਿਸੇ ਨੂੰ ਡੈਂਗੂ ਹੋ ਜਾਏ ਚਿਕਨਗੁਨੀਆ ਹੋ ਜਾਏ ਕਿਸੇ ਦਾ ਕਿਸੇ ਨੂੰ ਲੱਕਵਾ ਹੋ ਜਾਏ ਕਿਸੇ ਨੂੰ ਹਾਰਟ ਅਟੈਕ ਹੋ ਜਾਏ ਤੇ ਉਹਨੂੰ ਹਸਪਤਾਲ ਚ ਪ੍ਰਾਈਵੇਟ ਹਸਪਤਾਲ ਚ ਇਲਾਜ ਕਰਾਉਣਾ ਪੈ ਜਾਵੇ ਤੇ ਜਿਹੜੇ ਉਹਨਾਂ ਨੂੰ ਆਪਣੇ ਕੋਲੋਂ ਪੈਸੇ ਖਰਚਨੇ ਪੈਂਦੇ ਆ ਆਪਣੀ ਜੇਬ ਚੋਂ ਖਰਚਨੇ ਪੈਂਦੇ ਆ ਆਊਟ ਆਫ ਪਾਕਟ ਐਕਸਪੈਂਸਸ ਓਨ ਹੈਲਥ ਕਰਕੇ ਉਹਦੇ ਸਲਿੱਪ ਬਿਲੋ ਦਾ ਪਾਵਰਟੀ ਲਾਈਨ ਉਹ ਗਰੀਬੀ ਦੀ ਰੇਖਾ ਤੋਂ نیچے ਚਲੇ ਜਾਂਦੇ ਆ ਤੇ ਉਹਦੇ ਵਾਸਤੇ ਅਸੀਂ ਜਿਹੜਾ ਹੈਗਾ ਅਸੀਂ ਇਹਦੀ ਰੋਕਥਾਮ ਵਾਸਤੇ ਪਿਛਲੀ ਵਾਰੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕੈਂਪੇਨ ਸ਼ੁਰੂ ਕੀਤੀ ਸੀ ਹਰ ਸ਼ੁੱਕਰਵਾਰ ਉਹਨੂੰ ਅਸੀਂ ਇਸ ਵਾਰੀ ਜਿਹੜਾ ਹੈਗਾ ਹੋਰ 50% ਸਾਡੇ ਜਿਹੜੀ ਰਿਡਕਸ਼ਨ ਹੋਈ ਸੀ ਡੈਂਗੋ ਕੇਸਸ ਦੇ ਵਿੱਚ ਡੈਥਸ ਬਹੁਤ ਘੱਟ ਹੋਈਆਂ ਪਿਛਲੀ ਵਾਰੀ ਤੇ ਇਸ ਵਾਰੀ ਅਸੀਂ 80% ਰਿਡਕਸ਼ਨ ਵਾਸਤੇ ਜਿੰਨੇ ਸਾਡੇ ਕੋਲੇ ਨਰਸਿੰਗ ਸਟੂਡੈਂਟਸ ਹੈ ਫਾਰਮੇਸੀ ਦੇ ਸਟੂਡੈਂਟਸ ਹੈ ਜਾਂ ਫਿਜ਼ੀਓਥੈਰੇਪੀ ਦੇ ਪੈਰਾਮੈਡਿਕਸ ਦੇ ਸਟੂਡੈਂਟ ਹੈ ਉਹਨਾਂ ਨੂੰ ਮਾਸਟਰ ਟ੍ਰੇਨਰ ਐਜ਼ ਬਰੀਡਿੰਗ ਚੈੱਕ ਕਰ ਤਾਂ ਕਿ ਉਹ ਲਾਰਵਾ ਕਿੱਥੇ ਹੁੰਦਾ ਲੋਕਾਂ ਨੂੰ ਸਮਝਾ ਸਕਣ ਉਹ ਮਾਸਟਰ ਟ੍ਰੇਨਰ ਸਾਡੇ ਟ੍ਰੇਨ ਹੋ ਗਏ ਆ ਤਕਰੀਬਨ ਤੇ ਉਹ ਜਾ ਕੇ ਹੁਣ ਸਕੂਲ ਟੀਚਰਸ ਨੂੰ ਕਾਲਜ ਟੀਚਰਸ ਨੂੰ ਟ੍ਰੇਨ ਕਰਨਗੇ ਤੇ ਉਹ ਬੱਚਾ ਨੂੰ ਟ੍ਰੇਨ ਕਰਨਗੇ ਤੇ ਜਿਹੜਾ ਬੱਚਾ ਜਾ ਕੇ ਲੱਭੇਗਾ ਕਿ ਉਹਨਾਂ ਦੀ ਫ੍ਰਿਜ ਦੇ ਜਿਹੜੀ ਟ੍ਰੇ ਆ ਉਹਦੇ ਨੀਚੇ ਮੱਛਰ ਪੈਦਾ ਹੋ ਰਿਹਾ ਜਿਹੜਾ ਲਾਰਵਾ ਪੈਦਾ ਹੋ ਰਿਹਾ ਜਾਂ ਜਿਹੜਾ ਉਹਨਾਂ ਨੇ ਡੈਜ਼ਰਟ ਕੂਲਰ ਲਾਇਆ ਹੋਇਆ ਉਹਦੇ ਵਿੱਚ ਹੋ ਰਿਹਾ ਜਾਂ ਜਿਹੜੇ ਪੰਜ ਚਾਰੀ ਕਟੋਰੇ ਰੱਖਦੇ ਉਹਦੇ ਚ ਉਹਨੂੰ ਹਫ਼ਤੇ ਵਿੱਚ ਇੱਕ ਵਾਰ ਸੁਕਾ ਦੇਣਾ ਫਿਰ ਸੁਕਾ ਕੇ ਪਾਣੀ ਪਾ ਦੇਣਾ ਫਿਰ ਉਹ ਨਹੀਂ ਹੁੰਦਾ ਤੇ ਜੇ ਕਿਤੇ ਸਟੈਗਨੈਂਟ ਵਾਟਰ ਹੈ ਜੇ ਬਹੁਤ ਵੱਡਾ ਟੱਬਾ ਹੈ ਉਹਦੇ ਚ ਅਸੀਂ ਗਮੂਸੀਆ ਫਿਸ਼ ਸਿਹਤ ਮਹਿਕਮਾ ਉਹ ਮੱਛੀ ਦਿੰਦਾ ਇਹ ਸਾਰੀ ਜਿਹੜੀ ਕਾਰਵਾਈ ਆਸੀਂ ਇਹ ਦੀ ਵੀ ਸ਼ੁਰੂਆਤ ਕਰ ਰਿਹਾ ਮੈਂ ਲਾਂਚ ਕਰ ਰਿਹਾ ਇਹ ਵੀ ਇਸ ਤੋਂ ਸਵਾਇ ਜਿਹੜੀਆਂ ਗੰਦੇ ਪਾਣੀ ਨਾਲ ਜੇ ਕਿਤੇ ਮਿਕਸਿੰਗ ਹੁੰਦੀ ਆ ਅੱਜ ਸਾਰੀ ਜਿਹੜੀ ਕੋਆਰਡੀਨੇਸ਼ਨ ਕਮੇਟੀ ਦੀ ਮੀਟਿੰਗ ਸੀ ਜਿਹਦੇ ਵਿੱਚ ਵਾਟਰ ਸਪਲਾਈ ਸੈਨੀਟੇਸ਼ਨ ਵਾਲੇ ਅਰਬਨ ਲੋਕਲ ਬਾਡੀਜ਼ ਵਾਲੇ ਰੂਰਲ ਡਿਵੈਲਪਮੈਂਟ ਪੰਚਾਇਤ ਵਾਲੇ ਐਜੂਕੇਸ਼ਨ ਡਿਪਾਰਟਮੈਂਟ ਸਾਰਿਆਂ ਨੇ ਹਿੱਸਾ ਲਿਆ ਔਰ ਸਾਰਿਆਂ ਨੂੰ ਜਿਹੜਾ ਹੈਗਾ ਕੋਆਰਡੀਨੇਟਡ ਐਫਰਟ ਦੇ ਨਾਲ ਪਾਣੀ ਦੀ ਸੈਂਪਲਿੰਗ ਹੋ ਰਹੀ ਆ ਟੈਸਟਿੰਗ ਹੋ ਰਹੀ ਆ ਜਿੱਥੇ ਪੋਜ਼ਿਟਿਵ ਆ ਰਿਹਾ ਉੱਥੇ ਫਾਲਟ ਲੱਭ ਕੇ ਫਿਰ ਉਹਨੂੰ ਰੈਕਟੀਫਾਈ ਕਰਕੇ ਵੀ ਮਿਕਸਿੰਗ ਕਿੱਥੇ ਹੋ ਰਹੀ ਆ ਪਹਿਲਾਂ ਲੱਭਣਾ ਸੀਵਰੇਜ ਦੀ ਪੀਣ ਵਾਲੇ ਪਾਣੀ ਨਾਲ ਮਿਕਸਿੰਗ ਕਿੱਥੇ ਹੁੰਦੀ ਆ ਫਿਰ ਉਹਨੂੰ ਟ੍ਰੀਟ ਕਰਨਾ ਔਰ ਉਹਦੀ ਜਿਹੜੀ ਲੋਡ ਪਵੇ ਤਾਂ ਕਲੋਰੀਨੇਸ਼ਨ ਕਰਨਾ ਤਾਂ ਕਿ ਅਸੀਂ ਜਿਹੜੇ ਜਿੱਦਾਂ ਪਿਛਲੀ ਵਾਰੀ ਤੁਹਾਡੇ ਇੱਥੇ ਜਤੋਂ ਦੇ ਵਿੱਚ ਹੋਇਆ ਸੀ ਇੱਕ ਮੇਜਰ ਜਿਹੜਾ ਸੀਗਾ ਬ੍ਰੇਕਆਊਟ ਹੋਈ ਸੀ ਜਿਹੜੀ ਉਹਦੇ ਚਾਪਟੈਟਸ ਏ ਏ ਤੇ ਈ ਦੀ ਇਸੇ ਤਰ੍ਹਾਂ ਹੋਰ ਵੀ ਜਿਹੜੀਆਂ ਡਾਇਰਿਅਰ ਡਿਜ਼ੀਜ਼ਸ ਦੀਆਂ ਹੋਈਆਂ ਸੀ ਉਹਨਾਂ ਨੂੰ ਉਹਨਾਂ ਦੀ ਰੋਕਥਾਮ ਵਾਸਤੇ ਹੁਣ ਤੋਂ ਅਸੀਂ ਤਿਆਰੀ ਕਰ ਰਹੇ ਹਾਂ ਸੋ ਇਹ ਵੈਕਟਰ ਬੋਰਨ ਵਾਟਰ ਬੋਰਨ ਜੀਜ਼ਸ ਤੇ ਨਸ਼ੇ ਯੁੱਧ ਨਸ਼ੇ ਵਿਰੋਧ ਨੂੰ ਲੈ ਕੇ ਜਿਹੜਾ ਮੈਂ ਸਾਰੇ ਪੰਜਾਬ ਦਾ ਦੌਰਾ ਕਰ ਰਿਹਾ ਤੇ ਉਹਦੇ ਵਾਸਤੇ ਜਿਹੜੀ ਹੈਗੀ ਸਾਰੀ ਆਪਣੀ ਕੈਪਟਨ ਹਸਬੰਦ ਜਿਹੜੀ ਜਿਹੜੀ ਤੁਹਾਡੇ ਜਿਹੜਾ ਉਹਦੇ ਵਾਸਤੇ ਰਿਸੋਰਸ ਮੋਬਿਲਾਈਜੇਸ਼ਨ ਕਪੈਸਿਟੀ ਬਿਲਡਿੰਗ ਤੇ ਜਿਹੜੀ ਟ੍ਰੇਨਿੰਗ ਹੈ ਸਟਾਫ ਦੀ ਇਹ ਸਾਰਾ ਕੁਝ ਜਿਹੜਾ ਹੈਗਾ ਸਾਡਾ ਸਾਈਮਲਟੇਸਟ ਸਾਰਾ ਕੁਝ ਚੱਲ ਰਿਹਾ ਹੈਗਾ ਤੇ ਮੈਂ ਤੁਹਾਡਾ ਮੀਡੀਆ ਦਾ ਵੀ ਧੰਨਵਾਦ ਕਰਦਾ ਕਿ ਸਾਡਾ ਇਹ ਜਿਹੜਾ ਮੈਸੇਜ ਆ ਇਹ ਕੱਲੇ-ਕੱਲੇ ਪਿੰਡ ਤੱਕ ਕੱਲੀ-ਕੱਲੀ ਘੜੀ ਤੱਕ ਪਹੁੰਚਾਓ ਔਰ ਤੁਸੀਂ ਪਹੁੰਚਾ ਵੀ ਰਹੇ ਹੋ ਤਾਂ ਕਿ ਜਿਹੜਾ ਦੇਖੋ ਬੰਦਾ ਨਸ਼ੇ ਦੀ ਦਲਦਲ 'ਚ ਫਸਿਆ ਹੋਇਆ ਜਾਂ ਕਿਸੇ وجہ ਦੇ ਨਾਲ ਉਹਨਾਂ ਨੂੰ ਕੋਈ ਪਾਣੀ ਪੀਣ ਵਾਲਾ ਸਾਫ਼ ਨਹੀਂ ਮਿਲਦਾ ਜਾਂ ਕੋਈ ਮੱਛਰਾਂ ਦੀ ਦਿੱਕਤ ਆ ਕਿਉਂਕਿ ਅਸੀਂ ਫਿਊਮੇਗੇਸ਼ਨ ਵੀ ਸ਼ੁਰੂ ਕਰਤੀ ਆਰਲੀ ਸ਼ੁਰੂ ਕਰਤੀ ਆ ਤਾਂ ਉਹ ਨੇੜੇ ਦੇ ਸਿਹਤ ਕਰਮਚਾਰੀ ਦੇ ਨਾਲ ਜਾਂ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਜਿਹੜੇ ਲੋਕਾਂ ਦੇ ਚੁਣੇ ਹੋਏ ਪ੍ਰਤੀਨਿਧੀ ਐਮ ਐਲ ਏ ਆ ਹੋਰ ਵੀ ਸਾਡੇ ਜਿੰਨੇ ਵੀ ਵਰਕਰ ਆ ਉਹ ਸਾਰੇ ਸੇਵਾਦਾਰ ਆ ਕਿਸੇ ਨੂੰ ਵੀ ਤੁਸੀਂ ਸੰਪਰਕ ਕਰੋਗੇ ਕਿਸੇ ਕਿਸਮ ਦੀ ਤੁਹਾਨੂੰ ਜੜੀ ਦਿੱਕਤ ਨਹੀਂ ਆਣ ਦਿੱਤੀ ਜਾਏਗੀ ਆਉਣ ਵਾਲੇ ਦਿਨਾਂ 'ਚ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਸਾਰੇ ਪਰਿਵਾਰਾਂ ਨੂੰ 10 ਲੱਖ ਦੀ ਇੰਸ਼ੋਰੈਂਸ ਦਾ ਕਾਰਡ ਦਿੱਤਾ ਜਾਏਗਾ ਉਹ ਸਕੀਮ ਜਿਹੜੀ ਆ ਸਾਡੇ ਮੁੱਖ ਮੰਤਰੀ ਸਾਹਿਬ ਨੇ ਵਿਧਾਨ ਸਭਾ ਦੇ ਵਿੱਚ ਅਸੀਂ ਕੈਬਨਟ ਦੇ ਵਿੱਚ ਪਾਸ ਕਰ ਚੁੱਕੇ ਆ ਤੇ ਉਹ ਬਹੁਤ ਜਲਦੀ ਜੜੀ ਹੈਗੀ ਆ ਉਹ ਸਕੀਮ ਜੜੀ ਆ ਲਾਂਚ ਹੋਣ ਜਾ ਰਹੀ ਆ ਸੋ ਇਹਨਾਂ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜੀ ਮੰਤਰੀ ਸਾਹਿਬ ਟੀ